Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਐਪੀਸੋਡ ਜ਼ੀਰੋ ਦੋ। ਕੱਲ ਜਿਹੜਾ ਵਿਖਾਇਆ ਸੀ ਉਹ ਸੀ ਜ਼ੀਰੋ ਇੱਕ। ਜਿਹੜੇ ਐਪੀਸੋਡਸ ਅਸੀਂ ਦੂਸਰੇ ਸਹਿਯੋਗੀ ਚੈਨਲ ਤੋਂ ਲੈ ਕੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਵਿਸ਼ੇਸ਼ ਮੁੱਦਿਆਂ ਤੇ, ਖਾਸ ਮੁੱਦਿਆਂ ਤੇ, ਉਹਨਾਂ ਨੂੰ ਅਸੀਂ ਡਿਫਾਈਨ ਕਰਦੇ ਹਾਂ ਜ਼ੀਰੋ ਇੱਕ, ਜ਼ੀਰੋ ਦੋ ਐਂਡ ਜ਼ੀਰੋ ਤਿੰਨ ਇੱਦਾਂ ਕਰਾਂਗੇ। ਤੇ ਇਹ ਜਿਹੜਾ ਐਪੀਸੋਡ ਆ, ਇਹ ਡੀਲ ਕਰਦਾ ਕੈਨੇਡਾ ਦੇ ਨਾਲ। ਪੁੱਤ ਧੀਆਂ ਪੰਜਾਬ ਦੇ ਜੋ ਰਹਿੰਦੇ ਨੇ ਕੈਨੇਡਾ ਅਤੇ ਪੜ੍ਹਦੇ ਨੇ ਸਕੂਲਾਂ 'ਚ, ਯਾਦ ਕਰਦੇ ਨੇ ਇੰਡੀਆ ਨੂੰ ਤੇ ਇੰਡੀਆ ਵਿੱਚ ਪਿਆਰੇ ਸੂਬੇ ਪੰਜਾਬ ਨੂੰ। ਆਹ ਐਪੀਸੋਡ ਜ਼ੀਰੋ ਦੋ ਅਸੀਂ ਕੈਨੇਡਾ ਦੇ ਓਮਨੀ ਟੀਵੀ ਦੇ ਪੱਤਰਕਾਰ ਜੇਪੀ ਪੰਧੇਰ ਦੇ ਸਹਿਯੋਗ ਨਾਲ ਪੇਸ਼ ਕਰ ਰਹੇ ਹਾਂ। ਪੰਧੇਰ ਸਾਹਿਬ ਨੇ ਸਾਨੂੰ ਜੋ ਦੱਸਿਆ ਉਹ ਬਹੁਤ ਹੀ ਇੰਪੋਰਟੈਂਟ ਸੀ ਕਿ ਕਿਸ ਤਰ੍ਹਾਂ ਪੰਜਾਬੀ ਮੂਲ ਦੇ ਸਕੂਲੀ ਬੱਚੇ ਜੋ ਕੈਨੇਡਾ ਦੇ ਵਿੱਚ ਜੰਮੇ ਪਲੇ, ਜਿਨ੍ਹਾਂ ਦੇ ਮਾਂ ਪਿਓ ਜਾਂ ਦਾਦਾ ਦਾਦੀ ਵਗੈਰਾ ਪਹਿਲਾਂ ਸੈਟਲ ਹੋ ਗਏ ਤੇ ਹੁਣ ਉੱਥੇ ਉਹਨਾਂ ਦੀ ਪੈਦਾਇਸ਼ ਹੋਈ, ਸਕੂਲਾਂ 'ਚ ਪੜ੍ਹਦੇ ਆ, ਉਹ ਕਿਸ ਤਰ੍ਹਾਂ ਪੰਜਾਬ ਦੇ ਨਾਲ ਜੁੜੇ ਹੋਏ ਆ। ਹਜੇ ਵੀ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ towards the roots of Punjab, roots of their families, ਇਸ ਕਰਕੇ ਇਹ ਪ੍ਰੋਗਰਾਮ ਜ਼ਰੂਰੀ ਹੋ ਜਾਂਦਾ। ਤਾਂ ਉਹ ਕਰ ਕੀ ਰਹੇ ਆ? ਉਹਨਾਂ ਨੂੰ ਹਮਦਰਦੀ ਹੋਈ ਆ ਪੰਜਾਬ ਦੇ ਕਿਸਾਨਾਂ ਨਾਲ ਜਿਹੜੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਧਰਨਾ ਦੇਈ ਬੈਠੇ ਆ ਤੇ ਮੰਗ ਕਰ ਰਹੇ ਆ ਮੋਦੀ ਸਰਕਾਰ ਤੋਂ ਸਹੀ ਕੀਮਤ, ਫਸਲ ਦੀ ਸਹੀ ਕੀਮਤ, ਐਮ ਐਸ ਪੀ ਮੇਨ ਮੁੱਦਾ। ਫਿਰ ਇਹ ਸਕੂਲੀ ਬੱਚਿਆਂ ਨੇ, ਜਿਹਦੇ ਵਿੱਚ ਤੁਸੀਂ ਵੇਖੋਗੇ ਵੀਡੀਓ ਵਿੱਚ ਮੁੰਡੇ ਕੁੜੀਆਂ, ਭਾਵੇਂ ਉਹਨਾਂ ਦੀ ਜਿਹੜੀ ਪੰਜਾਬੀ ਆ ਉਹਦੇ ਵਿੱਚ ਥੋੜ੍ਹਾ ਜਿਹਾ ਫਲੇਵਰ ਅੰਗਰੇਜ਼ੀ ਦਾ, ਤੜਕਾ ਅੰਗਰੇਜ਼ੀ ਦਾ ਲੱਗਿਆ ਉਹਨੂੰ, ਪਰ ਫਿਰ ਵੀ ਬੱਚੇ ਪੰਜਾਬੀ ਬੋਲ ਰਹੇ ਆ। ਬਹੁਤ ਖੁਸ਼ੀ ਹੋਈ ਕਿ ਸਾਡੀ ਮਾਂ ਬੋਲੀ ਵਿਦੇਸ਼ਾਂ 'ਚ ਜੀਵਿਤ ਆ ਤੇ ਇਹਨਾਂ ਦੇ ਮਾਂ ਪਿਓ ਇਹਨਾਂ ਨੂੰ ਜਿਹੜੇ ਸੰਸਕਾਰ ਹੈ ਪੰਜਾਬ ਦੇ ਦੇ ਰਹੇ ਆ, ਪੰਜਾਬ ਦੇ ਫਲਸਫੇ ਦੇ, ਪਿਆਰ ਦੇ, ਗੁਰੂਆਂ ਦਾ ਫਲਸਫਾ ਜਿਹੜਾ ਮਾਨਵਤਾ ਦਾ ਫਲਸਫਾ ਉਹ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ। ਬਹੁਤ ਖੁਸ਼ੀ ਹੋਈ ਤੇ ਅਸੀਂ ਸੋਚਿਆ ਕਿਉਂ ਨਾ ਇਹਨਾਂ ਬੱਚਿਆਂ ਦਾ ਇਹ ਵੀਡੀਓ ਅਸੀਂ ਪੰਜਾਬ ਦੇ ਵਿੱਚ ਲੋਕਾਂ ਤੱਕ ਪਹੁੰਚਾ ਦਈਏ, ਕਿਉਂਕਿ ਓਮਨੀ ਟੀਵੀ ਦੀ ਪਹੁੰਚ ਪੰਜਾਬ ਦੇ ਵਿੱਚ ਨਹੀਂ। ਅਸੀਂ ਪੰਜਾਬ 'ਚ ਰਹਿੰਦੇ ਹਾਂ, ਪੰਜਾਬ ਦਾ ਚੈਨਲ ਹੈ ਤੇ ਸਾਡੇ ਜਿਹੜੇ ਦਰਸ਼ਕ ਨੇ ਪੰਜਾਬ 'ਚ ਹੀ ਰਹਿੰਦੇ ਸਾਰੇ, ਉਹ ਵੇਖਣਗੇ। ਦਿਲ ਕੀਤਾ ਕਿ ਸਾਰਿਆਂ ਦਾ ਪ੍ਰਚਾਰ, ਇਹਨਾਂ ਦੀ ਜਿਹੜੀ ਆ ਐਕਟੀਵਿਟੀ ਪੰਜਾਬ ਦੇ ਲੋਕਾਂ ਤੱਕ ਪਹੁੰਚਾਈ ਜਾਏ। ਦਰਅਸਲ ਗੱਲ ਇੱਕ ਹੋਰ ਕਹਿਣਾ ਚਾਹੁੰਦਾ ਮੈਂ ਦੋਸਤੋ ਕਿ ਇਹ ਪਰਿਵਾਰ ਗਏ ਉੱਥੇ ਬਹੁਤ ਪਹਿਲਾਂ ਸੈਟਲ ਹੋ ਗਏ, ਇਹਨਾਂ ਦੀ ਜਿਹੜੀ ਔਲਾਦ ਹੈ ਜਾਂ ਅੱਗੇ ਪੋਤੇ ਪੜਪੋਤੇ ਉਹ ਸਾਰੇ ਹੁਣ ਤੁਸੀਂ ਵੇਖੋਗੇ। ਪਰ ਇੱਕ ਚੀਜ਼ ਦਾ ਸਵਾਲ ਉੱਠਦਾ ਹੈ, ਹੁਣ ਪਰਿਸਥਿਤੀਆਂ ਬਦਲ ਗਈਆਂ ਵਿਦੇਸ਼ਾਂ 'ਚ, ਕੈਨੇਡਾ, ਅਮਰੀਕਾ, ਆਸਟ੍ਰੇਲੀਆ। ਹੁਣ ਜਿਹੜਾ ਇਮੀਗ੍ਰੈਂਟ ਹੈ, ਹੀ is not welcome, ਉਹ welcome ਨਹੀਂ ਕਰਦੇ, ਜੌਬਸ ਹੈ ਨਹੀਂ, ਮਕਾਨ ਮਹਿੰਗੇ ਹੋ ਗਏ, ਗਰੋਸਰੀ ਮਹਿੰਗੀ ਹੋ ਗਈ, ਬੇਸਮੈਂਟਾਂ ਮਹਿੰਗੀਆਂ ਹੋ ਗਈਆਂ। ਤੇ ਪਿੱਛੇ ਜੇ ਅਸੀਂ ਮੈਡਮ ਸੁੰਦਰ ਸਿੰਘ ਆਏ ਸੀ ਟੋਰਾਂਟੋ ਤੋਂ, ਇੱਥੇ ਉਹਨਾਂ ਦੀ ਪ੍ਰੈਸ ਕਾਨਫਰੰਸ ਨਾਲ ਕੀਤੀ ਸੀ, ਉਹਨਾਂ ਨੇ ਦੱਸਿਆ ਕਿ ਇੰਟਰਨੈਸ਼ਨਲ ਸਟੂਡੈਂਟਸ ਦਾ ਹਾਲ ਕੀ ਹੈ ਕੈਨੇਡਾ 'ਚ, ਕਿਵੇਂ ਕੁੜੀਆਂ ਦਾ ਸ਼ੋਸ਼ਣ ਹੋ ਰਿਹਾ, ਮੁੰਡਿਆਂ ਦਾ ਸ਼ੋਸ਼ਣ ਹੋ ਰਿਹਾ, exploitation, underpaid. So all these things are in our mind. ਜੇ ਇੱਥੇ ਬੈਠੇ ਪੰਜਾਬੀ ਬਾਹਰ ਬੈਠੇ ਸਾਡੇ ਵਾਸਤੇ ਚਿੰਤਤ ਆ, ਤੇ ਭਰਾਵੋ ਅਸੀਂ ਪੰਜਾਬ 'ਚ ਰਹਿੰਦੇ ਹੋਏ ਵੀ ਤੁਹਾਡੇ ਵਾਸਤੇ ਚਿੰਤਤ ਆ। ਅਸੀਂ ਜਦੋਂ ਖਬਰਾਂ ਪੜ੍ਹਦੇ ਹਾਂ ਕਿ ਪੰਜਾਬੀ ਲੋਕ ਐ ਉੱਥੇ ਗੈਂਗਵਾਰ 'ਚ ਹੋ ਗਏ ਜੀ ਮੁਲੱਵਜ਼, ਗੈਂਗਸਟਰਿਜ਼ਮ ਚੱਲ ਪਏ, ਆ ਨਸ਼ਿਆਂ ਦੇ ਕੰਮ 'ਚ ਧੰਦਿਆਂ 'ਚ ਫਸ ਗਏ, ਇੰਨੇ ਫੜੇ ਗਏ, ਓਨੇ ਫੜੇ ਗਏ, ਬਹੁਤ ਦੁੱਖ ਹੁੰਦਾ, ਬਹੁਤ ਦੁੱਖ ਹੁੰਦਾ। ਵਿਦੇਸ਼ਾਂ 'ਚ ਤੁਸੀਂ ਗਏ ਹੋ ਕਮਾਈਆਂ ਕਰਨ ਜਾਂ ਕਰੀ ਕੀ ਜਾਂਦੇ, ਸਾਨੂੰ ਅਫਸੋਸ ਹੁੰਦਾ। ਫਿਰ ਇੱਥੇ ਮੈਂ ਕਹਿਣਾ, ਜਿਹੜੇ ਲੋਕ ਇੱਧਰੋਂ ਵਹੀਰਾਂ ਘੱਤ ਕੇ ਕੈਨੇਡਾ ਨੂੰ, ਅਮਰੀਕਾ ਨੂੰ ਜਾਂਦੇ ਨੇ, ਉਹਨਾਂ ਨੂੰ ਵੀ ਇਹ ਹੋਸ਼ ਆਉਣੀ ਚਾਹੀਦੀ ਆ। ਵੇਖੋ ਉੱਥੇ ਬੈਠੇ ਪੰਜਾਬੀ ਸਾਡੇ ਵੱਲ ਪਿੱਛੇ ਪੰਜਾਬ ਵੱਲ ਵੇਖੀ ਜਾਂਦੇ ਆ, ਹੌਕੇ ਭਰੀ ਜਾਂਦੇ ਪੰਜਾਬ ਵੱਲ ਵੇਖ ਕੇ ਕਿ ਸਾਡੇ ਮਾਂ ਪਿਓ ਆ ਗਏ ਸੀ, ਅਸੀਂ ਤਾਂ ਕਦੇ ਗਏ ਨਹੀਂ ਜਾਂ ਬਹੁਤ ਘੱਟ ਗਏ ਆ ਪੰਜਾਬ, ਆਪਣੇ ਦੇਸ਼ ਕਹਿ ਲਓ, ਆਪਣੇ ਪਿੰਡ ਜਿੱਥੇ ਖੇਤ ਸਾਡੇ ਬਾਪੂ ਦੇ ਤੇ ਦਾਦੇ ਦੇ। ਉਹ ਅਫਸੋਸ ਕਰੀ ਜਾਂਦੇ ਆ ਜੀ ਸਾਨੂੰ, ਹਾਏ ਜੀ ਅਸੀਂ ਜਾਣਾ ਜੀ, ਹਾਏ ਜੀ ਜਾਣਾ। ਕਦੇ ਕਦੇ ਆਉਂਦੇ ਵਿਚਾਰੇ ਪੰਦਰਾਂ ਵੀਹ ਦਿਨ ਲਈ ਚਲੇ ਜਾਂਦੇ ਆ। ਫਿਰ ਉਹਨਾਂ ਦੀ ਜਾਇਦਾਦਾਂ ਤੇ ਇੱਥੇ ਕਬਜ਼ੇ ਕਰੀ ਜਾਂਦੇ ਲੋਕ, ਉਹ ਵੀ ਤੁਹਾਨੂੰ ਪਤਾ ਹੀ ਹੈ। ਫਿਰ ਆਪਾਂ ਜਾਈਏ ਕਿਉਂ ਉਧਰ ਨੂੰ? ਗੱਲ ਤਾਂ ਇਹ ਆ, ਜਦੋਂ ਹੁਣ ਸਮਾਂ ਬਦਲ ਗਿਆ, ਉਹ ਰੁਜ਼ਗਾਰ ਨਹੀਂ ਰਹੇ, ਕਮਾਈਆਂ ਨਹੀਂ ਰਹੀਆਂ, ਮਾਹੌਲ ਨਹੀਂ ਰਿਹਾ, ਤਾਂ ਫਿਰ ਰਹੋ ਪੰਜਾਬ 'ਚ, ਨਾ ਜਾਓ, ਸਕਿੱਲ ਪੈਦਾ ਕਰੋ, ਪੜ੍ਹਾਈ ਕਰੋ, ਮਿਹਨਤ ਕਰੋ। ਇੱਥੇ ਬਾਹਰੋਂ ਆ ਕੇ ਭਈਏ ਕਾਮਯਾਬ ਹੋਈ ਜਾਂਦੇ। ਕਦੇ ਤੁਹਾਨੂੰ ਇਹਨਾਂ ਤੇ ਮੈਂ ਐਪੀਸੋਡ ਬਣਾ ਕੇ ਵਿਖਾਊਂਗਾ ਕਿੰਨੇ ਮਿਹਨਤੀ ਲੋਕ ਆ, ਛਾਈ ਜਾਂਦੇ ਆ, ਤੁਸੀਂ ਭੱਜੀ ਜਾਂਦੇ ਹੋ। ਨਾ ਜਾਓ ਬਾਹਰ, ਨਾ ਜਾਓ, ਇੱਥੇ ਰਹੋ। ਤੇ ਆਹ ਜਿਹੜੇ ਬਾਹਰ ਕੈਨੇਡਾ ਵਾਲੇ ਆ, ਇਹ ਮੈਂ ਵੀਰਾਂ ਨੂੰ, ਐਨ ਆਰ ਆਈ ਨੂੰ ਵਿਖਾਉਣਾ ਚਾਹੁੰਦਾ। ਆਹ ਇਲਾਕਾ ਜੀ ਸਾਡਾ ਵੇਖ ਲਓ, ਤੁਹਾਨੂੰ ਕਦੇ ਪੂਰੀ ਸੈਰ ਕਰਾਊਂਗਾ ਇਸ ਇਲਾਕੇ ਦੀ। ਪਚਾਸੀ ਸੈਕਟਰ 'ਚ ਹੈ ਮੋਹਾਲੀ, ਮਹਿਸੂਸ ਹੀ ਨਹੀਂ ਹੁੰਦਾ ਤੁਸੀਂ ਕਿਸੇ ਕਿਸੇ ਵੀ ਪੰਜਾਬ ਜਾਂ ਹਿੰਦੁਸਤਾਨ 'ਚ ਰਹਿੰਦੇ ਹੋ। ਤੁਹਾਡੇ ਵਾਲੇ ਏਰੀਏ ਤੋਂ ਵੀ ਵਧੀਆ ਇਹ, ਸ਼ਾਂਤੀ ਆ, ਗਰੀਨਰੀ ਆ, ਕਿਵੇਂ ਬਜ਼ੁਰਗ ਬੈਠੇ ਆ ਗੱਲਾਂ ਕਰਦੇ, ਆਪਣੀ ਭਾਸ਼ਾ, ਆਪਣਾ ਮੁਲਕ, ਆਪਣਾ ਖਾਣ ਪੀਣ, ਜਦੋਂ ਮਰਜ਼ੀ ਜਲੇਬੀਆਂ ਖਾਓ ਜਾ ਕੇ, ਕੁਲਫੀ ਫਲੂਦੇ ਵਾਲੀ ਖਾਓ। ਤੁਹਾਡੇ ਉੱਥੇ ਮੈਂ ਕੀ ਕਹਾਂ, ਬਰਗਰ ਸ਼ਰਗਰ ਆ, ਪੀਜ਼ੇ ਪੂਜ਼ੇ ਖਾਣ ਲੱਗ ਗਏ ਤੁਸੀਂ। ਸਾਰਾ ਕੁਝ ਆਪਣਾ, ਸਾਡਾ, natives, we are called natives of this land, so why should we go abroad?
ਮਿਹਨਤ ਕਰੋ, ਸਕਿੱਲ ਪੈਦਾ ਕਰੋ, ਵਧੀਆ ਤੁਹਾਨੂੰ ਰੋਟੀ ਮਿਲਦੀ ਆ, ਵਧੀਆ ਮੈਨੂੰ ਵੀ ਮਿਲ ਰਹੀ ਹੈ, ਤੁਹਾਨੂੰ ਵੀ ਮਿਲ ਸਕਦੀ ਹੈ। ਨਾ ਜਾਓ ਬਾਹਰ, ਇਹ ਮੇਰਾ ਸੰਦੇਸ਼ ਆ। ਤੇ ਹੁਣ ਤੁਸੀਂ ਦੋਸਤੋ ਲਓ ਇਹ ਵੇਖੋ, ਜੇਪੀ ਪੰਧੇਰ ਓਮਨੀ ਟੀਵੀ ਵੱਲੋਂ ਜਿਹੜੀ ਪੇਸ਼ਕਾਰੀ ਕੀਤੀ ਗਈ ਆ, ਇਹ ਸਕੂਲੀ ਬੱਚਿਆਂ ਨਾਲ ਗੱਲਬਾਤ ਕੀਤੀ ਗਈ, ਇੱਕ ਬੱਚਿਆਂ ਦੀ ਮਾਂ ਨਾਲ ਵੀ ਗੱਲ ਕੀਤੀ ਗਈ, ਉਹ ਤੁਸੀਂ ਵੇਖੋ ਜੀ। ਤੇ ਫਿਰ ਆਪਣੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਛੱਡਿਓ, ਦੱਸਿਓ ਕੀ ਕਹਿੰਦੇ ਹੋ। ਤੇ ਫਿਰ ਉਧਰਲੇ ਜਿਹੜੇ ਮੁੰਡੇ ਦੇ ਪੰਜਾਬੀ ਉਹ ਵੀ ਪੜ੍ਹਨਗੇ, ਤੇ ਜੇ ਉਹ ਦੇਖਦੇ ਆ ਉਹ ਪਾਉਣ ਕਮੈਂਟ ਤੇ ਇੱਧਰਲੇ ਅਸੀਂ ਪੜ੍ਹਾਂਗੇ। ਸੋ ਇੰਟਰਮਿੰਗਲਿੰਗ, ਇੰਟਰਫੇਸ ਬਾਹਰ ਲਿਆਂਦਾ ਤਾਂ ਇੱਧਰ ਲਿਆਂਦਾ ਹੋ ਜਾਊਗਾ। ਤੇ ਮੈਨੂੰ ਹੁਣ ਤੁਸੀਂ ਇਜਾਜ਼ਤ ਦਿਓ ਜੀ, ਇਹ ਦੇਖਿਓ ਵੀਡੀਓ ਜ਼ਰਾ ਧਿਆਨ ਨਾਲ ਔਰ ਸੋਚਿਓ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਕਹੀਆਂ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।
ਅੱਜ ਅਸੀਂ ਫਾਰਮਰਸ ਦੀ ਪ੍ਰੋਟੈਸਟ ਕਰਦੇ ਪਏ ਹਾਂ ਜੋ ਇੰਡੀਆ ਵਿੱਚ ਹੁੰਦਾ ਪਿਆ, ਤੇ ਸਾਰੇ ਉਹਨਾਂ ਦੀ ਸੋਲੀਡੈਰਿਟੀ ਵਿੱਚ ਆ ਰਹੇ ਹਾਂ ਤੇ ਸਾਰੇ ਬਾਹਰ ਆ ਰਹੇ ਹਾਂ ਤੇ ਵਾਕਆਊਟ ਕਰਦੇ ਪਏ ਹਾਂ।
ਨੋ ਫਾਰਮਰਸ ਨੋ ਫੂਡ ਦੇ ਨਾਅਰਿਆਂ ਦੇ ਨਾਲ ਅੱਜ ਬਰੈਂਪਟਨ ਦਾ ਅਸਮਾਨ ਵੀ ਗੂੰਜ ਰਿਹਾ ਹੈ, ਜਦੋਂ heart lake senior secondary school ਦੇ ਵਿਦਿਆਰਥੀਆਂ ਦੇ ਵੱਲੋਂ ਭਾਰਤ ਦੇ ਵਿੱਚ ਹਰਿਆਣਾ ਅਤੇ ਪੰਜਾਬ ਦੀ ਸਰਹੱਦ ਤੇ ਸ਼ੰਭੂ ਬਾਰਡਰ ਤੇ ਬੈਠੇ ਕਿਸਾਨਾਂ ਦੇ ਹੱਕ ਦੇ ਵਿੱਚ ਰੋਸ ਮਾਰਚ ਕੀਤਾ ਜਾ ਰਿਹਾ ਹੈ। ਇਸ ਰੋਸ ਮਾਰਚ ਵਿੱਚ ਹਾਰਟ ਲੇਕ ਸਕੂਲ ਦੇ ਇੱਕ ਸੌ ਤੋਂ ਵੱਧ ਵਿਦਿਆਰਥੀਆਂ ਨੇ ਹਿੱਸਾ ਲਿਆ। ਇਹਨਾਂ ਵਿਦਿਆਰਥੀਆਂ ਵਿੱਚ ਸਿਰਫ ਪੰਜਾਬੀ ਮੂਲ ਦੇ ਹੀ ਨਹੀਂ, ਸਗੋਂ ਹੋਰਨਾਂ ਭਾਈਚਾਰਿਆਂ ਤੋਂ ਆਉਂਦੇ ਵਿਦਿਆਰਥੀ ਵੀ ਸ਼ਾਮਲ ਸਨ। ਇਸ ਰੋਸ ਮਾਰਚ ਦੇ ਪ੍ਰਬੰਧਕ ਦਸਵੀਂ ਜਮਾਤ ਦੇ ਵਿਦਿਆਰਥੀ ਗੁਰਮਾਨ ਸਿੰਘ ਅਨੁਸਾਰ ਕੁਝ ਦਿਨ ਪਹਿਲਾਂ ਗਾਜ਼ਾ ਵਿੱਚ ਚੱਲ ਰਹੀ ਲੜਾਈ ਤੇ ਉਹਨਾਂ ਦੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਪੈਲਸਤੀਨ ਦੇ ਹੱਕ ਵਿੱਚ ਇਸੇ ਤਰ੍ਹਾਂ ਦਾ ਰੋਸ ਮਾਰਚ ਕੱਢਿਆ ਗਿਆ ਸੀ, ਜਿਸ ਨੂੰ ਦੇਖ ਕੇ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਭਾਰਤ ਦੇ ਕਿਸਾਨਾਂ ਦੇ ਹੱਕ ਵਿੱਚ ਵੀ ਰੋਸ ਮਾਰਚ ਕੀਤਾ ਜਾਵੇ। ਹਾਲਾਂਕਿ ਗੁਰਮਾਨ ਦਾ ਕਹਿਣਾ ਸੀ ਕਿ ਉਹਨਾਂ ਦਾ ਮਕਸਦ ਭਾਰਤ ਦੀ ਪ੍ਰਭੂਸੱਤਾ ਅਤੇ ਅਖੰਡਤਾ ਨੂੰ ਕਿਸੇ ਕਿਸਮ ਦਾ ਨੁਕਸਾਨ ਪਹੁੰਚਾਉਣਾ ਨਹੀਂ ਹੈ ਅਤੇ ਕਿਸੇ ਵੀ ਗਰਮ ਖਿਆਲੀ ਨਾਲ ਉਹਨਾਂ ਦਾ ਕੋਈ ਵਾਹ ਵਾਸਤਾ ਨਹੀਂ ਹੈ। ਰੋਟੀ ਨਾਲ ਉਹਨਾਂ ਦੀ ਭੁੱਖ ਦਾ ਰਿਸ਼ਤਾ ਹੋਣ ਕਰਕੇ ਹੀ ਉਹ ਭਾਰਤ ਦੇ ਕਿਸਾਨਾਂ ਦੇ ਨਾਲ ਹਨ।
ਤਾਂ ਪਹਿਲੇ ਮੈਂ ਹੀ ਸੋਚਿਆ ਸੀ ਆਈਡੀਆ ਬਾਰੇ, ਐਂਡ then ਕੀ ਕਹਿੰਦੇ ਆ, ਮੈਂ ਆਪਣੇ ਸਾਡਾ ਜਿਹੜਾ ਪੈਲਸਤੀਨ ਵਾਲਾ ਹੋਇਆ ਸੀ, ਅਸੀਂ ਉਹਨੂੰ ਪੁੱਛਿਆ ਜਿਨ੍ਹਾਂ ਨੇ ਉਹਨਾਂ ਨੇ ਹੋਸਟ ਕੀਤਾ ਸੀ, ਉਹਨੂੰ ਪੁੱਛਿਆ ਕਿੱਦਾਂ ਕਰਨਾ। ਫਿਰ ਇੱਕ ਪ੍ਰੈਸ ਰਿਲੀਜ਼ ਬਣਾਇਆ, ਸਾਰਾ ਕੁਝ ਬਣਾਇਆ, ਸਾਰਾ ਕੁਝ ਸੋਚਿਆ, ਫਿਰ ਪ੍ਰਿੰਸੀਪਲ ਤੋਂ ਪਰਮਿਸ਼ਨ ਲਿੱਤੀ, ਫਿਰ ਬੋਰਡ ਤੋਂ ਪਰਮਿਸ਼ਨ ਲਿੱਤੀ। ਬਟ ਇਹ ਸਕੂਲ ਸਕੂਲ ਨਾਲ ਰਿਲੇਟਡ ਨਹੀਂ ਹੈ, ਇਕੱਲੇ ਸਟੂਡੈਂਟਸ ਕਰਦੇ ਪਏ ਨੇ ਤੇ ਖਾਲਿਸਤਾਨ ਲਈ ਵੀ ਕੋਈ ਰਿਲੇਸ਼ਨ ਨਹੀਂ ਹੈਗਾ, ਬਸ ਸਟੂਡੈਂਟਸ ਦਸ ਰੇਜ਼ ਕਰਨਾ ਚਾਹੁੰਦੇ ਅਵੇਅਰਨੈਸ।
ਇਹ ਰੋਸ ਮਾਰਚ ਵਿਦਿਆਰਥੀਆਂ ਵੱਲੋਂ ਸਕੂਲ ਦੇ ਦੂਸਰੇ ਪੀਰੀਅਡ ਵਿੱਚ ਸ਼ੁਰੂ ਕੀਤਾ ਗਿਆ। ਵਿਦਿਆਰਥੀਆਂ ਦਾ ਕਾਫਲਾ ਕੋਨਸਟੋਗਾ ਡਰਾਈਵ ਤੋਂ ਹੁੰਦਾ ਹੋਇਆ ਸੈਂਡਲਵੁੱਡ, ਵੈਕਸਫੋਰਡ ਅਤੇ ਕੈਨਰੀ ਰੋਡ ਤੋਂ ਹੁੰਦਾ ਹੋਇਆ ਵਾਪਸ ਸਕੂਲ ਵਿੱਚ ਆ ਕੇ ਸਮਾਪਤ ਹੋਇਆ। ਦਸਵੀਂ ਗ੍ਰੇਡ ਦੇ ਵਿਦਿਆਰਥੀ ਮਨਵੀਰ ਗਿੱਲ ਅਨੁਸਾਰ ਉਹਨਾਂ ਦੇ ਸਕੂਲ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਅਤੇ ਬਰੈਂਪਟਨ ਵਿੱਚ ਰਹਿੰਦੇ ਹੋਰਾਂ ਭਾਈਚਾਰਿਆਂ ਦੇ ਲੋਕਾਂ ਵਿੱਚ ਫਰਵਰੀ ਵਿੱਚ ਦੁਬਾਰਾ ਦੂਸਰੇ ਗੇੜ ਦੇ ਅੰਦੋਲਨ ਬਾਰੇ ਜਾਣਕਾਰੀ ਬਹੁਤ ਘੱਟ ਹੈ।
ਇੱਥੇ ਹਨਾ ਬਹੁਤ ਜ਼ਿਆਦਾ ਘੱਟ ਆ ਇਹ awareness, like no one knows what's happening in Punjab, right? ਆਪਾਂ ਸਕੂਲੇ ਵੀ ਦੱਸਿਆ ਸੀਗਾ, ਕਿਸੇ ਨੂੰ ਪਤਾ ਹੀ ਨਹੀਂ ਸੀਗਾ ਵੀ ਕੀ ਹੋਈ ਜਾਂਦਾ।
ਤਾਂ ਹੀ ਕਰਕੇ ਆਪਾਂ ਸੋਚਿਆ ਵਾ ਸਕੂਲ ਸਟੂਡੈਂਟਸ ਨੇ ਵੀ ਆਪਾਂ ਸਾਰਿਆਂ ਨੂੰ ਪਤਾ ਲਗਾਉਣਾ ਵੀ ਉੱਥੇ ਕੀ ਹੋਈ ਜਾਂਦਾ ਪੰਜਾਬ 'ਚ।
ਪਰ ਤੁਸੀਂ ਤਾਂ ਕੈਨੇਡੀਅਨ ਸਿਟੀਜ਼ਨ ਹੋ, ਤੁਹਾਨੂੰ ਇੰਡੀਆ ਦੇ ਨਾਲ ਕੀ ਲੈਣਾ ਦੇਣਾ?
ਲੈਣਾ ਦੇਣਾ ਕਿਉਂਕਿ ਆਪਣੀ ਆਪਣਾ ਆਹ ਜਿਹੜੇ ਬੰਨੇ ਹੋਏ ਆਪਾਂ ਸਿਰ ਤੇ ਬੰਨੇ, ਆਪਾਂ ਪੰਜਾਬ ਤੋਂ ਆਏ ਹਾਂ ਨਾ ਸਾਰੇ ਇੱਥੇ ਸਿੱਖ ਆ ਸਾਰੇ ਪੰਜਾਬ ਤੇ ਆਪਾਂ ਆਬਵੀਅਸਲੀ ਇਹ ਨਾਲੇ ਆਪਣਾ ਹੋਈ ਜਾਂਦਾ ਨਾ, ਆਪਣੇ ਨਾਲ ਹੋਈ ਜਾਂਦਾ ਇਹ issue, and it's a it's an issue that's happening in Punjab, and it affects it doesn't affect us here, but it affects us there, and that's our you know that's our generations, that's where we were raised, and you know it affects us still, so.
ਬੱਚਿਆਂ ਦੇ ਇਸ ਰੋਸ ਮਾਰਚ ਬਾਰੇ ਜਦੋਂ ਅਸੀਂ ਹਾਰਟ ਲੇਕ ਸਕੂਲ ਤੋਂ ਪੁੱਛਿਆ ਤਾਂ ਉਹਨਾਂ ਦਾ ਲਿਖਤੀ ਜਵਾਬ ਸੀ ਕਿ ਪ੍ਰਦਰਸ਼ਨ ਨੂੰ ਸਕੂਲ ਜਾਂ ਪੀਲ ਜ਼ਿਲ੍ਹਾ ਸਕੂਲ ਬੋਰਡ ਵੱਲੋਂ ਕੋਈ ਅਧਿਕਾਰਤ ਸਮਰਥਨ ਨਹੀਂ ਹੈ। ਵਿਦਿਆਰਥੀਆਂ ਵੱਲੋਂ ਸ਼ੁਰੂ ਕੀਤੇ ਗਏ ਵਾਕਆਊਟ ਵਿੱਚ ਭਾਗ ਲੈ ਰਹੇ ਵਿਦਿਆਰਥੀ ਸ਼ਾਂਤਮਈ ਰੋਸ ਪ੍ਰਦਰਸ਼ਨ ਕਰਨ ਲਈ ਆਪਣੇ ਜਮਹੂਰੀ ਹੱਕਾਂ ਦਾ ਪ੍ਰਗਟਾਵਾ ਕਰ ਰਹੇ ਹਨ। ਇੱਕ ਵਾਰ ਵਿਦਿਆਰਥੀ ਜਦੋਂ ਸਕੂਲ ਦੀ ਹੱਦ ਛੱਡ ਦਿੰਦੇ ਹਨ ਤਾਂ ਕੋਈ ਵੀ ਨਿਗਰਾਨੀ ਉਹਨਾਂ ਨੂੰ ਉਪਲਬਧ ਨਹੀਂ ਕਰਵਾਈ ਜਾਵੇਗੀ। ਪਰ ਇਸ ਪ੍ਰਦਰਸ਼ਨ ਨੂੰ ਵਿਦਿਆਰਥੀਆਂ ਦੇ ਮਾਪਿਆਂ ਵੱਲੋਂ ਭਰਵਾਂ ਸਮਰਥਨ ਦਿੱਤਾ ਗਿਆ। ਉਹਨਾਂ ਅਨੁਸਾਰ ਉਹਨਾਂ ਨੂੰ ਖੁਸ਼ੀ ਹੈ ਕਿ ਉਹਨਾਂ ਦੇ ਬੱਚੇ ਆਪਣੀਆਂ ਜੜ੍ਹਾਂ ਨਾਲ ਜੁੜ ਰਹੇ ਹਨ।
ਦੇਖੋ, ਜਦੋਂ ਅਸੀਂ ਆਪਣੀਆਂ ਜੜ੍ਹਾਂ ਨਾਲ ਜੁੜੇ ਹੁੰਦੇ ਹਾਂ, ਉਦੋਂ ਜਦੋਂ ਅਸੀਂ ਘਰ ਦੇ ਵਿੱਚ ਸਾਡੇ ਮਾਂ ਪਿਓ ਨੇ, ਸਾਡੇ ਬਜ਼ੁਰਗ ਨੇ, ਉਹ ਡੀਲ ਕਰਦੇ ਇਹਨਾਂ ਚੀਜ਼ਾਂ ਦੇ ਨਾਲ, ਉਹ ਪਿਛੋਕੜ ਦੱਸਦੇ ਆ। ਅਸੀਂ ਕੰਮਾਂ 'ਤੇ ਹੁੰਦੇ ਹਾਂ, ਪਰ ਦਾਦਾ ਦਾਦੀ ਉਹਨਾਂ ਨੂੰ ਸਪੋਰਟ ਕਰਨ ਵਾਸਤੇ ਪਿਛਲੀਆਂ ਚੀਜ਼ਾਂ ਦੱਸਦੇ ਰਹਿੰਦੇ। ਇੱਥੋਂ ਦੀਆਂ ਪ੍ਰੋਬਲਮਸ ਵੀ ਮੈਟਰ ਕਰਦੀਆਂ ਨੇ, ਪਰ ਜਿਹੜੀਆਂ ਸਾਡੀਆਂ ਜੜ੍ਹਾਂ ਨੇ, ਉਹਨਾਂ ਦੇ ਨਾਲ ਜੁੜੇ ਰਹਿਣ ਵਾਸਤੇ ਬੱਚਿਆਂ ਨੂੰ ਇੱਦਾਂ ਦੀਆਂ ਚੀਜ਼ਾਂ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ ਹੈ।
ਅੱਜ ਦੇ ਇਸ ਪ੍ਰਦਰਸ਼ਨ ਵਿੱਚ ਭਾਵੇਂ ਕਿ ਬਹੁਤ ਸਾਰੇ ਵਿਦਿਆਰਥੀ ਅਜਿਹੇ ਵੀ ਸਨ ਜੋ ਕਦੇ ਵੀ ਭਾਰਤ ਜਾਂ ਪੰਜਾਬ ਨਹੀਂ ਗਏ, ਪਰ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੀਆਂ ਪੁਸ਼ਤੈਨੀ ਜ਼ਮੀਨਾਂ ਜਾਇਦਾਦਾਂ ਭਾਰਤ ਵਿੱਚ ਹਨ, ਜਿਨ੍ਹਾਂ ਨੂੰ ਉਹਨਾਂ ਦੇ ਸਕੇ ਸੋਦਰੇ ਜਾਂ ਰਿਸ਼ਤੇਦਾਰ ਵਾਹੀ ਕਰਦੇ ਹਨ। ਇਸ ਲਈ ਉਹ ਉਹਨਾਂ ਦੇ ਹੱਕ ਵਿੱਚ ਨਾਅਰਾ ਮਾਰਨ ਨੂੰ ਆਪਣਾ ਫਰਜ਼ ਅਤੇ ਜ਼ਿੰਮੇਵਾਰੀ ਸਮਝਦੇ ਹਨ। Jaspreet Pandher, Omni News, Brampton.